ਅੰਮ੍ਰਿਤਸਰ ਤੋਂ ਇੱਕ ਬੇहद ਦੁਖਦਾਈ ਖਬਰ ਉਦੋਂ ਸਾਹਮਣੇ ਜਦੋਂ ਅੰਮ੍ਰਿਤਸਰ ਤੋਂ ਸੀਨੀਅਰ ਪੱਤਰਕਾਰ ਹਰਜੀਤ ਸਿੰਘ ਗਰੇਵਾਲ ਦਾ ਸੜਕ ਹਾਦਸੇ ਦੌਰਾਨ ਦੇਹੰਤ ਹੋ ਗਿਆ ਅਤੇ ਇਸ ਮੌਤ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ ਉੱਥੇ ਹੀ ਮੀਡੀਆ ਜਗਤ ਦੇ ਵਿੱਚ ਵੀ ਸੋਗ ਦੀ ਲਹਿਰ ਦੌੜ ਗਈ ਦੱਸਦੀ ਹੈ ਕਿ ਜਦੋਂ ਹਰਜੀਤ ਗਰੇਵਾਲ ਖਬਰ ਨੂੰ ਕਵਰੇਜ ਕਰਨ ਜਾ ਰਿਹਾ ਸੀ ਤਾਂ ਪਿੱਛੋਂ ਆ ਰਹੇ ਤੇਜ਼ ਰਫ਼ਤਾਰ ਟਰੱਕ ਨੇ ਟੱਕਰ ਮਾਰ ਦਿੱਤੀ ਜਿਸ ਦੌਰਾਨ ਟਰੱਕ ਦਾ ਟਾਇਰ ਹਰਜੀਤ ਗਰੇਵਾਲ ਦੀ ਛਾਤੀ ਤੇ ਚੜ ਗਿਆ ਤੇ ਮੌਕੇ ਤੇ ਹੀ ਦਮ ਤੋੜ ਦਿੱਤਾ। ਉੱਥੇ ਹੀ ਟਰੱਕ ਡਰਾਈਵਰ ਤੇ ਉਸ ਦਾ ਹੈਲਪਰ ਭੱਜਣ ਦੀ ਕੋਸ਼ਿਸ਼ ਕਰ ਰਹੇ ਸੀ ਪਰ ਉੱਥੇ ਮੌਜੂਦ ਲੋਕਾਂ ਦੇ ਵੱਲੋਂ ਬੜੀ ਮੁਸ਼ਕਲ ਦੇ ਬਾਅਦ ਦੋਨਾਂ ਨੂੰ ਕਾਬੂ ਕਰਕੇ ਪੁਲਿਸੇ ਹਵਾਲੇ ਕਰ ਦਿੱਤਾ। ਚਸ਼ਮਦੀਦਾਂ ਨੇ ਪੂਰੀ ਘਟਨਾ ਬਾਰੇ মিডিਆ ਨੂੰ ਬਿਆਨ ਕੀਤਾ ਕਿ ਕਿਵੇਂ ਇਹ ਸੜਕ ਹਾਸਾ ਵਾਪਰਿਆ। ਪਰਮੇਸ਼ਰ ਸਿੰਘ ਇਹ ਸਾਰਾ ਗੱਲਬਾਤ ਹੋਈ ਜਿਹੜਾ ਸਰ ਮੈਂ ਉੱਥੇ ਪਿਆਜ਼ ਵੇਚਦਾ ਤੇ ਸਾਡੇ ਨਾ ਸਿੱਧਾ ਹੀ ਮਤਲਬ ਐਦਾਂ ਉਹ ਬੰਦਾ ਜਾ ਰਿਹਾ ਹੀ ਰਸਤੇ 'ਚ ਕੋਈ ਜਾਮਣੀ ਹੀ ਲੱਗਾ ਤੇ ਇਹ ਟਰੱਕ ਵਾਲੇ ਨੇ ਸਾਈਡ ਲਾ ਕੇ ਨਾ ਤੇ ਗ੍ਰਿੱਲਾ 'ਚ ਮਾਰ ਕੇ ਤੇ ਉਹਦੇ ਟਾਇਰ ਹੀ ਖੜਾ ਰੜਾਤਾ ਤੇ ਭਈਏ ਨੇ ਭੱਜਣ ਦੀ ਕੋਸ਼ਿਸ਼ ਕੀਤੀ ਆ ਜਿੱਦਾਂ ਮਤਲਬ ਇਹ ਨਾ ਗਾੜੀਆਂ ਲਾਲ ਬੱਤੀ ਹੁੰਦੀ ਤੇ ਇਹਨੇ ਭੱਜਣਾ ਸੀ ਹਾਂਜੀ ਟਰੱਕ ਭੱਜਣਾ ਸੀ ਜੇ ਨਾ ਫੜਦੇ ਆ ਜੀ ਦੇਖ ਤੇ ਆ ਪੰਜ ਮੁੰਡੇ ਗਏ ਆਂ ਅਸੀਂ ਗਾੜੀਆਂ ਤੇ ਇਹ ਮੇਰੇ ਇੱਕ ਸ਼ੀਸ਼ਾ ਵੀ ਨਹੀਂ ਖੋਲਦੇ ਉੱਥੋਂ ਸ਼ੀਸ਼ਾ ਧੱਕੇ ਨਾਲ ਫਰ ਬੜੀ ਜ਼ੋਰ ਨਾਲ ਲੈਂਦਾ ਇਹਨਾਂ ਨੂੰ ਟ੍ਰੱਕ ਵਿੱਚ ਇਹ ਕਹਿੰਦੇ ਅਸੀਂ 4-5 ਜਣੇ ਆ ਪਰ ਆਈ ਜਦੋਂ ਮੌਕੇ ਤੇ ਫੜਿਆ ਉਹ ਦੋ ਜਣੇ ਹੀ ਸੀਗੇ ਉਹ ਤਾਂ ਕਹਿੰਦੇ ਕਿ ਡਰਦੇ ਭੱਜ ਗਏ ਆ ਪਰ ਆਹੀ ਮੌਕੇ ਤੇ ਕਹੇ ਤੇ ਦੋ ਜਣੇ ਹੀ ਸੀਗੇ ਨਸ਼ੇ ਦੇ ਹਾਲਤ ਚ ਲੱਗਦੇ ਪਏ ਆ ਨਸ਼ੇ ਦੇ ਵਿੱਚ ਕਿਉਂਕਿ ਭਈਏ ਕੋਲ ਲਾਇਸੈਂਸ ਵੀ ਨਹੀਂ ਹੈਗਾ ਰਾਜਸਥਾਨ ਦਾ ਭਈਆ ਭਈ ਮੇਰਾ ਨਾਮ ਦੌਲਤ ਸਿੰਘ ਆ ਤੇ ਮੈਂ ਨਾ ਇੱਥੇ ਸਲਾਈ ਵਾਲੀ ਦੁਕਾਨ ਤੇ ਕੰਮ ਕਰਦਾ ਇਹ ਟਰੱਕ ਵਾਲਾ ਮਗਰੋਂ ਤੇਜ਼ ਆਇਆ ਤੇ ਇਹ ਮੋਟਰਸਾਈਕਲ ਵਾਲੇ ਭਾਈ ਜਾਣ ਦੇ ਇਹਨਾਂ ਨੇ ਸਾਈਡ ਮਾਰੀ ਪਹਿਲੇ ਇਹ ਵਜੇ ਗ੍ਰਿਲਾਂ 'ਚ ਗ੍ਰਿੱਲਾ ਚ ਵੱਜ ਗਈ ਉਹ ਥੱਲੇ ਡਿੱਗੇ ਤੇ ਉਹਨਾਂ ਦਾ ਟਾਇਰ ਚੜ ਗਿਆ ਉੱਤੇ ਇਹਦੇ ਇਹਨਾਂ ਦੇ ਟੈਸਟ ਤੇ ਟੈਸਟ ਪ੍ਰੈਸ ਹੋ ਗਈ ਤੇ ਇਹ ਭੱਜ ਗਏ ਇਹ ਚੌਂਕ ਤੇ ਜਾ ਕੇ ਉੱਥੋਂ ਇਹਨਾਂ ਨੂੰ ਫੜ ਕੇ ਲਿਆਂਦਾ ਇਹ ਕਾਫੀ ਜਣੇ ਤਿੰਨ ਚਾਰ ਤੇ ਭੱਜ ਗਏ ਤੇ ਦੋ ਜਣੇ ਕਾਬੂ ਆ ਗਏ ਸ਼ੀਸ਼ੇ ਚੜ੍ਹ ਕੇ ਤੇ ਅੰਦਰੋਂ ਕਹਿੰਦੇ ਅਸੀਂ ਬੂਆ ਨਹੀਂ ਖੋਲਣਾ ਸ਼ੀਸ਼ਾ ਨਹੀਂ ਖੋਲਦੇ ਸ਼ੀਸ਼ਾ ਨਹੀਂ ਖੋਲਦੇ ਤਾਂ ਉਹਨਾਂ ਨੂੰ ਕੁੱਟ-ਕੁੱਟ ਕੇ ਸ਼ੀਸ਼ਾ ਛੂਆ ਤੋੜ-ਤੋੜ ਕੇ ਤੇ ਫੇਰ ਲਿਆਂਦਾ ਇਹਨਾਂ ਨੂੰ ਇੱਥੇ ਇਹ ਤੇ ਭੱਜ ਲੈ ਜੇ ਗੱਡੀ ਨਾਲ ਕੇ ਆਉਂਦੀ ਜਾਮ ਨਾਲ ਲੱਗਦਾ ਤੇ ਗੱਡੀ ਗੱਡੀ ਜਾਮ ਲੱਗ ਗਿਆ ਤਾਂ ਫੜੇਗੇ ਨਹੀਂ ਤੇ ਇਹਨਾਂ ਫੜੇ ਨਹੀਂ ਜਣਾ ਫਰਾਰ ਹੋ ਇਹਨਾਂ ਨੇ ਆਪਣੇ ਵੱਲੋਂ ਸਿੱਧਾ ਜਾਂਦਾ ਖਾਲੀ ਸੜਕ ਹੀ ਇਹਨਾਂ ਨੇ ਆਪਣੇ ਵੱਲ ਜਾ ਕੇ ਪਤਾ ਨਹੀਂ ਕੀ ਹੋਇਆ ਕੱਟ ਮਾਰਿਆ ਇਹਨਾਂ ਨੇ ਕੱਟ ਮਾਰ ਕੇ ਤੇ ਉਹਨਾਂ ਨੂੰ ਥੱਲੇ ਸੁੱਟ ਕੇ ਤੇ ਗਾਹਾਂਗੇ ਖਾਲੀ ਛੜਕੀ ਹੀ ਕੋਈ ਜਾਮਣੀ ਹੀ ਲੱਗਾ ਉਦੋਂ ਜਾਂਦੇ ਹੀ ਆਪਣੇ ਰਸਤੇ ਤੋਂ ਸਾਈਡ ਨੂੰ ਮਾ ਸਾਈਡ ਮਾਰੀ ਜੋ ਗ੍ਰੇਲਾਂ ਨਾਲ ਵੱਜ ਕੇ ਉਹ ਸਾਈਡ ਨੂੰ ਡਿੱਗੇ ਆ ਤੇ ਫਿਰ ਉਹ ਬੈਗ ਬੈਕ ਟਾਇਰ ਉਹਦਾ ਪਿੱਛੇ ਚੜ੍ਹ ਗਏ ਉੱਤੇ ਛਾਤੀ ਤੇ ਟਰੱਕ ਵਾਲੇ ਦੀ ਗਲਤੀ ਹਾਂਜੀ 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 ਕਿਤੇ ਟਰੱਕੋਂ ਨਾ ਭੱਜ ਜਾਂਦੀ ਹੋਵੇ ਹਾਂ ਜੀ ਭੱਜ ਜਾਂਦਾ ਚੌਂਕ ਤੋਂ ਜਾ ਕੇ ਫੜ ਕੇ ਲੈਂਦੇ ਚੌਂਕ ਚੋਂ ਟ੍ਰੱਕ ਵਾਲੇ ਕੋਈ ਨਸ਼ੇ ਦੀ ਹਾਲਤ ਜਿਹੀ ਲੱਗਦੀ। ਸ਼ਾਇਦ ਲੱਗਦਾ ਹੈ ਨਸ਼ੇ ਦੇ ਨਸ਼ਾ ਕੀਤਾ ਹੋਵੇ ਸ਼ਾਇਦ। ਸਰ ਲੱਗਦਾ ਇਹ ਜੀ ਤੁਝ ਨਾ ਕੋਸ਼ਿਸ਼ ਕਰਦੇ ਟ੍ਰੱਕ ਵਾਲਾ ਭੱਜ ਜਾ। ਹਾਂ ਜੀ ਹਾਂ ਜੀ ਭੱਜ ਸਕਦੇ ਭੱਜ ਸਕਦੇ। ਨਾ ਹੁੰਦੀ ਜੇ 베ਰੇ ਨੇ ਭੱਜਣਾ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦੇ ਵੱਲੋਂ ਇਸ ਮਾਮਲੇ 'ਚ ਜਾਂਚ ਸ਼ੁਰੂ ਕਰ ਦਿੱਤੀ ਹੈ। ਸਰ ਸਾਨੂੰ ਨਾ ਕੰਪਲੇਂਟ ਆਈ ਸੀ 112 ਤੋਂ ਕਿ ਇਹ ਐਕਸੀਡੈਂਟ ਹੋਇਆ ਵਾ। ਅਸੀਂ ਉਸੇ ਜਿਹੜੇ ਮੌਕੇ ਤੇ ਪਹੁੰਚੇ 2 ਮਿੰਟ 'ਚ ਤੇ ਵੇਖਿਆ ਆਗੇ ਮੌਕੇ ਤੇ ਆਈ ਵੇਦੀ ਹਸਪਤਲ ਆਏ ਆ ਜਿੱਥੇ ਕਿ ਇੱਕ ਬੰਦੇ ਦੀ ਜਾਨ ਤਾਂ ਹੋ ਗਈ ਸੀ। ਉਹਨਾਂ ਜਿਹੜਾ ਜਿਹੜੇ ਟਰੱਕ ਚ ਲਾਉਂਦੇ ਸੀ ਬੰਦੇ ਉਹਨਾਂ ਨੂੰ ਪੁੱਛਿਆ ਵੀ ਇਹ ਕਿੱਦਾਂ ਹੋਇਆ ਵਾ ਉਹ ਕਹਿੰਦੇ ਕਿ ਅਸੀਂ ਸਿੱਧਾ ਆ ਰਹੇ ਹਾਂ ਤੇ ਭਾਜੀ ਜਿਹੜੇ ਸੀ ਇਹਨਾਂ ਨੇ ਪٹرول ਪੰਪ ਤੋਂ ਤੇਲ ਪਵਾਇਆ ਵਾ ਤੇਲ ਪਾ ਕੇ ਤੇ ਬਾਇਓ ਮੁੜ ਕੇ ਇਹਨਾਂ ਨੇ ਸਿੱਧੀ ਗੱਡੀ ਖੱਢੀ ਆ ਤੇ ਡਵਾਈਡਰ ਦੇ ਵੇਖਿਆ ਨੇ ਵਿਚੇ ਨਾਲ ਡਵਾਈਡਰ ਦੇ ਬਾਅਦ ਜਿੱਥੇ ਬਾਇਓ ਮੁੜ ਕੇ ਟਰੱਕ ਦੇ ਥੱਲੇ ਇਹਨਾਂ ਦਾ ਜਿਹੜਾ ਇਥੋਂ ਟਾਇਰ ਲੱਗ ਗਿਆ ਸੀ ਲੋਕੀਏ ਲੋਕੀਏ ਤੇ ਵੀ ਇਹਨਾਂ ਨੇ ਪਹੁੰਚਣ ਦੀ ਕੋਸ਼ਿਸ਼ ਕੀਤੀ ਹਾਂ ਮੌਕੇ ਤੇ ਪਹੁੰਚਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਹਾਂ ਤੇ ਭਾਰੇ ਮੋਕੇ ਤੇ ਫੜ ਕੇ ਤੇ ਆ ਫੜ ਲਿਆ ਆਪਾਂ ਬੰਦੇ ਫੜਦੇ ਦੋ ਜਾਨੇ ਫੜੇ ਬੰਦੇ ਸਰ ਨਸ਼ੇ ਦੀ ਹਾਲਤ ਜੀ ਨਹੀਂ ਨਹੀਂ ਨਸ਼ੇ ਦੀ ਹਾਲਤ ਚ ਨਹੀਂ ਹੈਗੇ ਫਿਲਹਾਲ ਤੇ ਕਿਤੋਂ ਦੇ ਆ ਡਰਾਈਵਰ ਏ ਦੱਸਿਆ ਉਹਨਾਂ ਨੇ ਪਤਾ ਕਰੰਦੇ ਆ ਗਰਦਾਸਪੁਰ ਦੇ ਆ ਵੈਸੇ ਕਹਿੰਦੇ ਆ ਤੇ ਬਾਕੀ ਸਾਰੀ ਵੇਖ ਕੇ ਪੁਸ਼ਕਾਈ ਕੋਸ਼ਿਸ਼ ਕੀ ਤੇ ਫਿਰ ਵੀ ਤੁਹਾਨੂੰ ਦੱਸਤਾ ਕੋਈ ਗੱਲ ਹੈਵੀ ਵਹੀਕਲ ਇਤਰੋਂ ਲੰਘ ਨਹੀਂ ਸਕਦੇ ਕੋਈ ਪਰਛਾਤ ਕੋ ਸਕ ਜਾਂ ਸਰ ਰੋਕਦਾ ਨਹੀਂ ਆ ਜੀ ਇਤਰੋਂ ਜਦੋਂ ਟਾਈਮ ਦਿੱਤਾ ਵਾ ਤਿੰਨ ਸਮੇਂ ਡਰਾਈਵਰ ਦਾ ਹੈਵੀ ਵਹੀਕਲ ਲੰਘ ਨਹੀਂ ਸਕਦੇ ਸਰ ਜੀ ਉਹ ਕਿਤਰਾ ਲੰਘ ਕੇ ਆਇਆ ਐਸੇ ਵੀ 10 ਵਜੇ ਤੋਂ ਬਾਅਦ ਵਹੇ ਤੇ ਅਵੇ ਵੀ ਕੋਈ ਐਂਟਰੀ ਓ ਓ ਸਰ ਤੁਸੀਂ ਜਿੱਦਾਂ ਵੀ ਜੋ ਵੀ ਆ ਉਹ ਸਾਰਾ ਕੁਝ ਰੋਕ ਕੇ ਹੀ ਆ ਇਹਨਾਂ ਦਾ ਕੋਈ ਵੇਰਨੇ ਪੁੱਛਨੇ ਕਿਉਂ ਕਿੱਦਾਂ ਲੰਗੇ ਆ ਕੀ ਕਰਨੇ ਉਹ ਸਾਰਾ ਕੁਝ ਪੁੱਛ ਕੇ ਦੱਸ ਦਿੰਨੇ ਆ ਜਿੱਦਾਂ ਜੋ ਵੀ ਹੋਵੇ ਕੋਈ ਲਾਇਸੈਂਸ ਕੋਈ ਹੈਗਾ ਇਹਨਾਂ ਕੋਲ ਉਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਕੋਈ ਨਹੀਂ ਹੁਣ ਚੈੱਕ ਕਰਨ ਦੇ ਆਪਾਂ ਮੇਰੇ ਵੀ ਮਾਲਕਾਂ ਨਾਲ ਮਾਲਕ ਵੀ ਮਾਲਕ ਵੀ ਇਹਨਾਂ ਦੇ ਉਧਰ ਦੱਸਣਗੇ ਰਾਜਸਥਾਨ ਵਾਲਦੇ ਮੇਰੇ ਖਿਆਲ ਚ ਲਾਇਸੈਂਸ ਤਾਂ ਮੌਕੇ ਤੇ ਹੋਣਾ ਚਾਹੀਦਾ ਕੋਲ ਬੰਦੇ ਦੇ ਆਪਾਂ ਵੇਖ ਕੇ ਚੈੱਕ ਕਰਕੇ ਭਾਈ ਸਾਰਾ ਕੁਝ ਸਾਰਾ ਕੁਝ ਸਾਰਾ ਕੁਝ ਦੱਸ ਦਿੰਨੇ ਆ ਤਾਂ ਉਹ ਜੇ ਬੰਦੇ ਫੜੇ ਆ ਇਹ ਸਾਰਾ ਕੁਝ ਵੇਖ ਕੇ ਤੁਹਾਨੂੰ ਦੱਸ ਦਿੰਨੇ ਸਾਰਾ ਸਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ ਜੋ ਵੀ ਕਾਰਵਾਈ ਬੰਦੀ ਕਾਰਵਾਈ ਹੋ ਗਈ ਉਹ ਪੂਰੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ ਸਰ ਜਿਹੜਾ ਜਿਹਨਾਂ ਦਾ ਮੌਤ ਹੋ ਗਈ ਹੈ ਹਾਂਜੀ ਜਿਨ੍ਹਾਂ ਦਾ ਐਕਸੀਡੈਂਟ ਆ ਰਿਹਾ ਜਿਹੜੀ ਡੈਥ ਹੋ ਗਈ ਹੈ ਕੀ ਉਹ ਪੱਤਰਕਾਰ ਹੀ ਹਰਦੀਪ ਸਿੰਘ ਹੀ ਬਹੁਤ ਵਧੀਆ ਬੰਦੇ ਇਹ ਪੱਤਰਕਾਰ ਸਾਹਿਬ ਹੀ ਬੜੀ ਵਾਰੀ ਆਪਾਂ ਵੀ ਵੇਖ ਚੁੱਕੇ ਮਿਲ ਚੁੱਕੇ ਉਹਨਾਂ ਨੂੰ ਬੜੇ ਵਧੀਆ ਇਨਸਾਨ ਹੀ ਹੋ ਜਿਨ੍ਹਾਂ ਦਾ ਡੈਥ ਹੋ ਗਈ ਹੈ ਹਰਦੀਪ ਸਿੰਘ ਹੀ ਪੱਤਰਕਾਰ ਹੀ ਸੋ ਦਾਦੀ ਹੈ ਕਿ ਹਰਜੀਤ ਸਿੰਘ ਗਰੇਵਾਲ ਦਾ ਅੱਜ ਦੁਪਹਿਰ 2 ਵਜੇ ਤੋਂ ਬਾਅਦ ਅੰਤਿਮ ਸੰਸਕਾਰ ਕੀਤਾ ਜਾਵੇਗਾ। ਉਹਨਾਂ ਦਾ ਅੰਤਿਮ ਸੰਸਕਾਰ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਜਨਮ ਸਥਾਨ ਪਿੰਡ ਕਾਲੇ ਛਿਰਟਾਂ ਅੰਮ੍ਰਿਤਸਰ ਦੇ ਵਿੱਚ ਹੋਵੇਗਾ। ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ